ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਵਿੱਚ ਆਪਾਂ ਜਾਣਦੇ ਹਾਂ ਕਿ ਰੱਬ ਤੋਂ ਪਹਿਲਾਂ ਕੀ ਸੀ, ਰੱਬ ਤੋਂ ਪਹਿਲਾਂ ਕੌਣ ਸੀ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਜਗਤ ਦਾ ਉਧਾਰ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਪਹੁੰਚੇ। ਇੱਥੋਂ ਦਾ ਇੱਕ ਪੀਰ ਸੀ ਜਿਸ ਨੂੰ ਦਸਤਗੀਰ ਕਿਹਾ ਜਾਂਦਾ ਸੀ। ਗੁਰੂ ਨਾਨਕ ਦੇਵ ਜੀ ਨੇ ਬਗਦਾਦ ਸ਼ਹਿਰ ਦੇ ਬਾਹਰ ਬੈਠ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਸ਼ਬਦ ਉਚਾਰਨ ਲੱਗੇ।
ਲੱਖ ਪਤਾਲਾ ਪਤਾਲ, ਲੱਖ ਅਗਾਸਾ ਅਗਾਸ।
ਓੜਕ ਓੜਕ ਭਲ ਥਕੇ ਵੇਦ ਕਹਿਣ ਇੱਕ ਬਾਤ। ਸਹਸ 18 ਕਹਿਣ ਕਤੇਬਾ ਅਸਲੂ ਇੱਕ ਧਾਤ। ਲੇਖਾ ਹੋਏ ਤ ਲਿਖੀਏ ਲੇਖੈ ਹੋਏ ਵਿਨਾਸ਼। ਜਿਸ ਤੋਂ ਭਾਵ ਇਹ ਸੀ ਕਿ ਵਾਹਿਗੁਰੂ ਦਾ ਕੋਈ ਪਾਰਾਵਾਰ ਨਹੀਂ ਹੈ। ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਨੇ, ਬਲਕਿ ਇਹਨਾਂ ਆਕਾਸ਼ਾਂ ਤੇ ਪਤਾਲਾਂ ਦੀ ਗਿਣਤੀ ਵੀ ਨਹੀਂ ਹੋ ਸਕਦੀ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੱਖਾਂ ਦੀ ਗੱਲ ਕਰ ਦਿੱਤੀ, ਜਿਸ ਵਿੱਚ ਪੀਰ ਦਸਤਗੀਰ ਅਤੇ ਪਿੰਡ ਦੇ ਲੋਕਾਂ ਵਿੱਚ ਰੌਲਾ ਪੈ ਜਾਂਦਾ ਹੈ। ਪੀਰ ਦਸਤਗੀਰ ਕਹਿਣ ਲੱਗਾ, ਇਹ ਕੌਣ ਹੈ? ਕਿਸ ਨੇ ਬਗਦਾਦ ਦੇ ਵਿੱਚ ਆ ਕੇ ਇਹ ਸੰਗੀਤ ਗਾਉਣ ਦੀ ਜੁਰਤ ਕੀਤੀ ਹੈ? ਪੀਰ ਦਸਤਗੀਰ ਨੇ ਆਪਣੇ ਸ਼ਹਿਰ ਦੀ ਜਨਤਾ ਨੂੰ ਹੁਕਮ ਦਿੱਤਾ ਕਿ ਗੁਰੂ ਨਾਨਕ ਨੂੰ ਸੰਗਸਾਰ ਕਰਕੇ ਮਾਰ ਦਿੱਤਾ ਜਾਵੇ, ਭਾਵ ਕਿ ਪੱਥਰ ਮਾਰ ਮਾਰ ਕੇ ਮਾਰ ਦਿਓ। ਅਤੇ ਉਸ ਤੋਂ ਬਾਅਦ ਪੱਥਰ ਮਾਰਨ ਦੇ ਲਈ ਉੱਥੋਂ ਦੇ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੱਥਰ ਮਾਰਨ ਦੇ ਲਈ ਆਉਂਦੇ ਹਨ।
ਪਰੰਤੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਲਾਹੀ ਨੂਰ, ਰੱਬੀ ਨੂਰ ਤੱਕ ਕੇ ਉੱਥੋਂ ਦੇ ਲੋਕਾਂ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪੱਥਰ ਮਾਰ ਸਕਣ। ਤਾਂ ਫਿਰ ਉਸ ਤੋਂ ਬਾਅਦ ਪੀਰ ਦਸਤਗੀਰ ਆਉਂਦਾ ਹੈ ਅਤੇ ਉਹ ਆਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਬੈਠ ਜਾਂਦਾ ਹੈ ਅਤੇ ਪੁੱਛਣ ਲੱਗਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ, ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਸੰਗੀਤ ਨਹੀਂ ਵਜਾਉਣਾ ਸੀ ਅਤੇ ਦੂਸਰੀ ਗਲਤੀ ਇਹ ਹੈ ਕਿ ਤੁਸੀਂ ਲੱਖਾਂ ਆਕਾਸ਼ਾਂ ਅਤੇ ਲੱਖਾਂ ਪਤਾਲਾਂ ਦੀ ਗੱਲ ਕੀਤੀ ਹੈ ਅਤੇ ਮੈਂ ਤੁਹਾਨੂੰ ਪੁੱਛਦਾ ਹਾਂ, ਅਗਰ ਜੇ ਤੁਸੀਂ ਮੇਰੇ ਸਵਾਲਾਂ ਦੇ ਜਵਾਬ ਦੇ ਦਿੱਤੇ ਤਾਂ ਤੁਹਾਡੀ ਜਾਨ ਬਚ ਜਾਵੇਗੀ। ਅਗਰ ਜੇ ਤੁਸੀਂ ਮੇਰੇ ਸਵਾਲਾਂ ਦੇ ਜਵਾਬ ਨਾ ਦਿੱਤੇ ਤਾਂ ਫਿਰ ਤੁਹਾਨੂੰ ਸਜ਼ਾ ਮੌਤ ਦਿੱਤੀ ਜਾਵੇਗੀ। ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਪੀਰ ਜੀ, ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦਿਆਂਗਾ, ਇਸ ਕਰਕੇ ਨਹੀਂ ਕਿ ਮੈਂ ਮੌਤ ਤੋਂ ਬਚ ਜਾਵਾਂ, ਬਲਕਿ ਇਸ ਕਰਕੇ ਦਿਆਂਗਾ ਕਿ ਤੁਹਾਡੇ ਮਨ ਦੇ ਜਿਹੜੇ ਸ਼ੰਕੇ ਹਨ, ਉਹ ਸ਼ੰਕੇ ਦੂਰ ਕੀਤੇ ਜਾਣ।
ਪੀਰ ਭੀਖਮ ਸ਼ਾਹ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤਿੰਨ ਸਵਾਲ ਕੀਤੇ। ਪਹਿਲਾ ਸਵਾਲ ਤਾਂ ਉਹਨਾਂ ਦਾ ਇਹ ਸੀ ਕਿ ਰੱਬ ਇੱਕ ਹੈ ਅਤੇ ਇੱਕ ਤੋਂ ਪਹਿਲਾਂ ਕੀ ਹੈ, ਅਤੇ ਦੂਸਰਾ ਸਵਾਲ, ਰੱਬ ਜਿਹੜਾ ਹੈ ਉਹ ਰਹਿੰਦਾ ਕਿੱਥੇ ਹੈ, ਅਤੇ ਤੀਸਰਾ ਸਵਾਲ ਇਹ ਸੀ ਕਿ ਰੱਬ ਹੈ ਉਹ ਕਰਦਾ ਕੀ ਹੈ, ਰੱਬ ਕਰਦਾ ਕੀ ਹੈ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਪੀਰ ਭੀਖਮ ਸ਼ਾਹ, ਮੈਂ ਤੇਰੇ ਸਵਾਲਾਂ ਦੇ ਜਵਾਬ ਦਿਆਂਗਾ ਅਤੇ ਮੇਰੀ ਵੀ ਇੱਕ ਸ਼ਰਤ ਹੈ ਕਿ ਜੋ ਮੈਂ ਤੁਹਾਨੂੰ ਕਹਾਂਗਾ ਉਹ ਤੁਸੀਂ ਮੈਨੂੰ ਲਿਆ ਕੇ ਦਿਓਗੇ। ਗੁਰੂ ਨਾਨਕ ਦੇਵ ਜੀ ਨੇ ਪਹਿਲੇ ਸਵਾਲ ਦਾ ਜਵਾਬ ਦਿੱਤਾ ਕਿ ਤੇਰੇ ਗਲ ਵਿੱਚ ਪਾਈ ਹੋਈ ਇੱਕ ਮਾਲਾ ਹੈ ਅਤੇ ਉਸ ਮਾਲਾ ਨੂੰ ਉਤਾਰ। ਤਾਂ ਪੀਰ ਭੀਖਮ ਨੇ ਉਹ ਮਾਲਾ ਉਤਾਰ ਦਿੱਤੀ। ਹੁਣ ਇਸ ਦੇ ਮਣਕੇ ਗਿਣੋ ਕਿ ਕਿੰਨੇ ਹਨ। ਪੀਰ ਦਸਤਗੀਰ ਨੇ ਮਣਕੇ ਗਿਣਨੇ ਸ਼ੁਰੂ ਕਰ ਦਿੱਤੇ। ਇੱਕ, ਦੋ, ਤਿੰਨ, ਚਾਰ ਕਰਕੇ ਮਣਕੇ ਗਿਣਨ ਲੱਗਾ ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਪੀਰ ਜੀ, ਇਹ ਤੁਹਾਡੀ ਗਿਣਤੀ ਗਲਤ ਹੈ। ਤਾਂ ਪੀਰ ਕਹਿਣ ਲੱਗਾ, ਗਿਣਤੀ ਗਲਤ ਕਿਵੇਂ ਹੋ ਸਕਦੀ ਹੈ? ਮੈਂ ਤੁਹਾਡੇ ਸਾਹਮਣੇ ਹੀ ਤਾਂ ਗਿਣਿਆ ਹੈ, ਇਹ ਗਲਤ ਕਿਵੇਂ ਹੋ ਸਕਦਾ ਹੈ? ਤਾਂ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਹੁਣ ਇਸ ਨੂੰ ਦੁਬਾਰਾ ਫਿਰ ਗਿਣੋ। ਤਾਂ ਫਿਰ ਪੀਰ ਮਣਕੇ ਦੁਬਾਰਾ ਗਿਣਨ ਲੱਗਾ ਅਤੇ ਦੁਬਾਰਾ ਫਿਰ ਗਿਣਤੀ ਗਲਤ ਹੋ ਗਈ। ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਫਿਰ ਕਹਿ ਦਿੱਤਾ ਕਿ ਤੁਹਾਡੀ ਗਿਣਤੀ ਗਲਤ ਹੈ। ਤਾਂ ਪੀਰ ਦਸਤਗੀਰ ਗੁੱਸੇ ਵਿੱਚ ਆ ਗਿਆ, ਮੈਂ ਬਿਲਕੁਲ ਠੀਕ ਗਿਣ ਰਿਹਾ ਹਾਂ, ਮੈਂ ਤੁਹਾਡੇ ਸਾਹਮਣੇ ਗਿਣਤੀ ਗਿਣੀ ਹੈ, ਪਰ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਅਤੇ ਤੀਸਰੀ ਵਾਰ ਉਸਨੇ ਇੱਕ ਮਣਕਾ ਫੜਿਆ ਅਤੇ ਦੂਸਰਾ ਮਣਕਾ ਫੜਦਿਆਂ ਹੋਏ ਉਹ ਦੂਸਰਾ ਮਣਕਾ ਫੜਨ ਲੱਗਾ ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਤੇਰੀ ਗਿਣਤੀ ਇੱਥੇ ਹੀ ਗਲਤ ਹੋ ਗਈ ਹੈ। ਤਾਂ ਉਹ ਕਹਿਣ ਲੱਗਾ, ਇੱਥੇ ਕਿਵੇਂ ਗਲਤ ਹੋ ਗਈ? ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਇੱਕ ਤੋਂ ਪਹਿਲਾਂ ਕੀ ਹੈ? ਤਾਂ ਉਹ ਦਸਤਗੀਰ ਕਹਿਣ ਲੱਗਾ, ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ, ਇੱਕ ਤੋਂ ਪਹਿਲਾਂ ਤਾਂ ਜ਼ੀਰੋ ਹੈ ਅਤੇ ਜ਼ੀਰੋ ਦਾ ਕੋਈ ਮਹੱਤਵ ਨਹੀਂ ਹੁੰਦਾ ਤੇ ਉਸ ਦਾ ਮਹੱਤਵ ਤਾਂ ਹੁੰਦਾ ਜਦੋਂ ਉਸ ਦੇ ਨਾਲ ਇੱਕ ਲੱਗ ਜਾਵੇ ਜਾਂ ਹੋਰ ਕੋਈ ਸੰਖਿਆ ਲੱਗ ਜਾਵੇ। ਪੀਰ ਕਹਿਣ ਲੱਗਾ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਹੈ। ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਇਸੇ ਤਰ੍ਹਾਂ ਰੱਬ ਇੱਕ ਹੈ ਅਤੇ ਇਸ ਤੋਂ ਪਹਿਲਾਂ ਕੁਝ ਵੀ ਨਹੀਂ, ਕੋਈ ਵੀ ਨਹੀਂ ਹੈ। ਰੱਬ ਇੱਕ ਹੈ ਅਤੇ ਉਸ ਤੋਂ ਇਲਾਵਾ ਕੁਝ ਨਹੀਂ ਹੈ, ਉਸ ਤੋਂ ਪਹਿਲਾਂ ਕੁਝ ਨਹੀਂ ਹੈ। ਅਤੇ ਫਿਰ ਦਸਤਗੀਰ ਨੂੰ ਤਸੱਲੀ ਹੋ ਗਈ ਅਤੇ ਉਸਨੇ ਫਿਰ ਦੂਸਰਾ ਸਵਾਲ ਕੀਤਾ, ਕਹਿਣ ਲੱਗਾ, ਜੇ ਰੱਬ ਇੱਕ ਹੈ ਤਾਂ ਫਿਰ ਉਹ ਰਹਿੰਦਾ ਕਿੱਥੇ ਹੈ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਪੀਰ ਦਸਤਗੀਰ ਨੂੰ ਕਹਿਣ ਲੱਗੇ, ਦੁੱਧ ਹੈ? ਤਾਂ ਉਹ ਕਹਿਣ ਲੱਗਾ, ਜੀ, ਦੁੱਧ ਹੈਗਾ ਹੈ। ਉਸ ਨੇ ਆਪਣੇ ਚੇਲਿਆਂ ਦੇ ਕੋਲੋਂ ਦੁੱਧ ਦਾ ਭਰਿਆ ਕਟੋਰਾ ਮੰਗਾਇਆ ਅਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਰੱਖ ਦਿੱਤਾ। ਤਾਂ ਪੀਰ ਦਸਤਗੀਰ ਮਨ ਵਿੱਚ ਸੋਚਣ ਲੱਗਾ, ਸ਼ਾਇਦ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੁੱਖ ਲੱਗੀ ਹੋਵੇਗੀ ਅਤੇ ਉਹ ਦੁੱਧ ਛਕ ਲੈਣਗੇ ਤੇ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਦੇ ਦੇਣਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਪੀਰ ਨੂੰ ਕਹਿਣ ਲੱਗੇ, ਦਸਤਗੀਰ ਜੀ, ਇਹ ਕਟੋਰਾ ਤੁਸੀਂ ਆਪਣੇ ਹੱਥ ਵਿੱਚ ਫੜੋ। ਤੇ ਪੀਰ ਦਸਤਗੀਰ ਨੇ ਉਹ ਕਟੋਰਾ ਆਪਣੇ ਹੱਥ ਵਿੱਚ ਫੜ ਲਿਆ। ਤਾਂ ਫਿਰ ਗੁਰੂ ਨਾਨਕ ਦੇਵ ਜੀ ਪੀਰ ਦਸਤਗੀਰ ਨੂੰ ਕਹਿਣ ਲੱਗੇ ਕਿ ਹੁਣ ਇਸ ਦੇ ਅੰਦਰ ਦੇਖੋ, ਕੁਝ ਹੈ? ਤਾਂ ਉਹ ਪੀਰ ਦਸਤਗੀਰ ਕਹਿਣ ਲੱਗਾ, ਨਹੀਂ ਜੀ, ਇਹਦੇ ਵਿੱਚ ਤਾਂ ਕੁਝ ਵੀ ਨਹੀਂ ਹੈ, ਤੁਹਾਨੂੰ ਭੁਲੇਖਾ ਲੱਗ ਗਿਆ ਹੈ, ਵਹਿਮ ਪੈ ਗਿਆ ਹੈ, ਇਸ ਅੰਦਰ ਕੁਝ ਨਹੀਂ ਪਾਇਆ, ਤੁਸੀਂ ਦੁੱਧ ਛਕ ਲਵੋ। ਤਾਂ ਫਿਰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਦਸਤਗੀਰ, ਇਸ ਦੁੱਧ ਦੇ ਅੰਦਰ ਧਿਆਨ ਨਾਲ ਵੇਖੋ, ਕੁਝ ਹੈ? ਤਾਂ ਫਿਰ ਪੀਰ ਦਸਤਗੀਰ ਧਿਆਨ ਨਾਲ ਦੇਖਦਾ ਹੈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਾ, ਜੀ ਇਸ ਅੰਦਰ ਕੁਝ ਵੀ ਨਹੀਂ ਹੈ। ਤਾਂ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਧਿਆਨ ਨਾਲ ਦੇਖੋ, ਇਸ ਦੁੱਧ ਅੰਦਰ ਘਿਓ ਹੈ? ਤਾਂ ਫਿਰ ਪੀਰ ਦਸਤਗੀਰ ਕਹਿਣ ਲੱਗਾ, ਹਾਂਜੀ, ਇਸ ਅੰਦਰ ਘਿਓ ਤਾਂ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਘਿਓ ਇਸ ਅੰਦਰ ਨਜ਼ਰ ਆਉਂਦਾ ਹੈ? ਤਾਂ ਦਸਤਗੀਰ ਕਹਿਣ ਲੱਗਾ, ਨਹੀਂ ਜੀ, ਘਿਓ ਇਸ ਦੇ ਅੰਦਰ, ਇਸ ਦੁੱਧ ਦੇ ਅੰਦਰ ਨਜ਼ਰ ਨਹੀਂ ਆਉਂਦਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਦੁੱਧ ਦੇ ਵਿੱਚ ਘਿਓ ਨਜ਼ਰ ਲਿਆਉਣ ਲਈ ਕੀ ਕਰਨਾ ਪਵੇਗਾ? ਤਾਂ ਫਿਰ ਉਹ ਦਸਤਗੀਰ ਕਹਿਣ ਲੱਗਾ, ਜੀ ਮਿਹਨਤ ਕਰਨੀ ਪਵੇਗੀ, ਇਸ ਦੁੱਧ ਨੂੰ ਜਾਗ ਲਾਉਣੀ ਪਵੇਗੀ ਅਤੇ ਉਸ ਤੋਂ ਉਪਰੰਤ ਇਸ ਨੂੰ ਰਿੜਕਣਾ ਪਵੇਗਾ। ਰਿੜਕਣ ਤੋਂ ਬਾਅਦ ਇਸ ਦੇ ਅੰਦਰੋਂ ਮੱਖਣ ਨਿਕਲੇਗਾ ਅਤੇ ਮੱਖਣ ਨੂੰ ਫਿਰ ਗਰਮ ਕਰਨਾ ਪਵੇਗਾ, ਤਾਂ ਫਿਰ ਇਸ ਅੰਦਰੋਂ ਘਿਓ ਨਿਕਲੇਗਾ। ਤਾਂ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਜਿਸ ਤਰ੍ਹਾਂ ਦੁੱਧ ਦੇ ਵਿੱਚੋਂ ਘਿਓ ਕੱਢਣ ਦੇ ਲਈ ਇੰਨੀ ਮਿਹਨਤ ਕਰਨੀ ਪੈਂਦੀ ਹੈ, ਇਸੇ ਤਰ੍ਹਾਂ ਕਣ ਕਣ ਦੇ ਵਿੱਚ ਪਰਮਾਤਮਾ ਵਸਦਾ ਹੈ, ਪਰ ਉਸ ਪਰਮਾਤਮਾ ਨੂੰ ਪ੍ਰਗਟ ਕਰਨ ਦੇ ਲਈ ਵੀ ਮਿਹਨਤ ਕਰਨੀ ਪੈਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਗੱਲ ਸੁਣ ਕੇ ਪੀਰ ਦਸਤਗੀਰ ਬੜਾ ਹੈਰਾਨ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਉਸ ਨੇ ਗੁਰੂ ਸਾਹਿਬ ਜੀ ਨੂੰ ਤੀਸਰਾ ਸਵਾਲ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ, ਰੱਬ ਕਰਦਾ ਕੀ ਹੈ? ਤਾਂ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਤੂੰ ਸਿਆਣਾ ਬੰਦਾ ਹੈ, ਪਰ ਤੂੰ ਆਪ ਕੁਰਸੀ ਤੇ ਬੈਠਾ ਹੈ, ਮੈਂ ਤੇਰੇ ਸਾਹਮਣੇ ਖੜ੍ਹਾ ਹਾਂ, ਪਰ ਜੇ ਤੁਸੀਂ ਚਾਹੋ ਕਿ ਤੁਹਾਨੂੰ ਤੀਸਰੇ ਸਵਾਲ ਦਾ ਜਵਾਬ ਮਿਲੇ ਤਾਂ ਤੈਨੂੰ ਆਪਣੀ ਕੁਰਸੀ ਛੱਡ ਕੇ ਥੱਲੇ ਉਤਰਨਾ ਪਵੇਗਾ ਅਤੇ ਮੈਂ ਇਸ ਕੁਰਸੀ ਦੇ ਉੱਪਰ ਬੈਠ ਜਾਵਾਂਗਾ। ਇਹ ਕਦੀ ਨਹੀਂ ਹੁੰਦਾ ਕਿ ਸਵਾਲ ਕਰਨ ਵਾਲਾ ਬੈਠਾ ਹੋਵੇ ਅਤੇ ਜਵਾਬ ਦੇਣ ਵਾਲਾ ਸਾਹਮਣੇ ਖੜ੍ਹਾ ਹੋਵੇ। ਤੁਸੀਂ ਆਓ, ਥੱਲੇ ਉਤਰੋ, ਇੱਥੇ ਮੈਨੂੰ ਬੈਠਣ ਦੇਵੋ। ਪੀਰ ਦਸਤਗੀਰ ਚਾਹੁੰਦਾ ਤਾਂ ਨਹੀਂ ਕਿ ਮੈਂ ਕੁਰਸੀ ਤੋਂ ਥੱਲੇ ਬੈਠਾਂ ਅਤੇ ਗੁਰੂ ਨਾਨਕ ਪਾਤਸ਼ਾਹ ਕੁਰਸੀ ਦੇ ਉੱਤੇ ਬੈਠ ਜਾਣ। ਚੇਲਿਆਂ ਦੇ ਸਾਹਮਣੇ ਉਸ ਦੀ ਹਾਨੀ ਹੁੰਦੀ ਹੈ, ਪਰ ਉਸ ਨੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਆਪਣੇ ਤੀਸਰੇ ਸਵਾਲ ਦਾ ਜਵਾਬ ਲੈਣਾ ਸੀ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਤੇ ਪੀਰ ਦਸਤਗੀਰ ਕੁਰਸੀ ਛੱਡ ਕੇ ਖੜ੍ਹਾ ਹੋ ਗਿਆ।
ਅਤੇ ਗੁਰੂ ਨਾਨਕ ਦੇਵ ਜੀ ਉਸ ਕੁਰਸੀ ਤੇ ਬੈਠ ਗਏ ਅਤੇ ਹੁਣ ਪੀਰ ਦਸਤਗੀਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਖੜ੍ਹਾ ਹੈ। ਪੀਰ ਦਸਤਗੀਰ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਾ ਕਿ ਹੁਣ ਤੁਸੀਂ ਮੇਰੇ ਤੀਸਰੇ ਸਵਾਲ ਦਾ ਜਵਾਬ ਦੇਵੋ। ਤਾਂ ਮਹਾਰਾਜ ਕਹਿਣ ਲੱਗੇ, ਦਸਤਗੀਰ, ਕੀ ਤੈਨੂੰ ਹਜੇ ਵੀ ਨਹੀਂ ਪਤਾ ਲੱਗਾ ਕਿ ਪਰਮਾਤਮਾ ਇਹੀ ਕੁਝ ਕਰਦਾ ਹੈ, ਰੱਬ ਇਹੀ ਕੁਝ ਕਰਦਾ ਹੈ? ਤਾਂ ਦਸਤਗੀਰ ਕਹਿਣ ਲੱਗਾ, ਜੀ ਪਰਮਾਤਮਾ ਕੀ ਕਰਦਾ ਹੈ? ਨਾਨਕ ਪਾਤਸ਼ਾਹ ਕਹਿਣ ਲੱਗੇ, ਪਰਮਾਤਮਾ ਆਹੀ ਕੁਝ ਕਰਦਾ ਹੈ, ਪਰਮਾਤਮਾ ਆਹੀ ਕੁਝ ਕਰਦਾ ਹੈ ਕਿ ਜਿਹੜਾ ਸਿੰਘਾਸਨ ਤੇ ਬੈਠਾ ਹੋਵੇ ਅਤੇ ਉਹ ਹੰਕਾਰੀ ਹੋ ਜਾਵੇ, ਜਿਹੜਾ ਤਖਤ ਤੇ ਬੈਠਾ ਹੋਵੇ ਅਤੇ ਉਹ ਹੰਕਾਰੀ ਹੋ ਜਾਵੇ, ਤਾਂ ਰੱਬ ਉਸ ਨੂੰ ਤਖਤ ਤੋਂ ਉਤਾਰ ਕੇ ਥੱਲੇ ਬਿਠਾ ਦਿੰਦਾ ਹੈ ਅਤੇ ਜਿਹੜਾ ਥੱਲੇ ਬੈਠਾ ਹੁੰਦਾ ਹੈ, ਉਸ ਨੂੰ ਥੱਲਿਓਂ ਚੁੱਕ ਕੇ ਉਸ ਤਖਤ ਉੱਤੇ ਬਿਠਾ ਦਿੰਦਾ ਹੈ। ਰੱਬ ਇਹ ਕੁਝ ਕਰਦਾ ਹੈ। ਪਰਮਾਤਮਾ ਕੀੜੇ ਨੂੰ ਥਾਪੜਾ ਦੇ ਕੇ ਬਾਦਸ਼ਾਹ ਬਣਾ ਸਕਦਾ ਹੈ। ਅਗਰ ਰੱਬ ਜੇ ਨਜ਼ਰ ਪੁੱਠੀ ਕਰ ਲਵੇ ਤਾਂ ਬਾਦਸ਼ਾਹ ਨੂੰ ਵੀ ਘਾਹ ਖਾਣ ਲਾ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਦਸਤਗੀਰ ਨੂੰ ਉਸਦੇ ਤਿੰਨੇ ਸਵਾਲਾਂ ਦੇ ਜਵਾਬ ਦੇ ਦਿੱਤੇ ਅਤੇ ਉਸ ਤੋਂ ਬਾਅਦ ਪੀਰ ਦਸਤਗੀਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਮਾਫ਼ੀ ਮੰਗਣ ਲੱਗਾ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਗਦਾਦ ਸ਼ਹਿਰ ਦੇ ਸਾਰੇ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਜਿੱਤ ਲਿਆ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।